ਜੋ ਵੀ ਜ਼ਹਰਾ ਕੇ ਵਸੀਲੇ ਸੇ ਦੁਆ ਕਰਤਾ ਹੈ ਤੁਸੀਂ ਅਕੀਦਤਵਾਨੋ ਜਿਨ੍ਹਾਂ ਫਕੀਰਾਂ ਦੀਆਂ ਦੁਆਵਾਂ ਸਦਕਾ ਇਹ ਅੱਜ ਇਹ ਮਹਿਫਲ ਸਜੀ ਹੈ ਜੋ ਵੀ ਜ਼ਹਰਾ ਕੇ ਉਸੇ ਲੈ ਸਰਪਕਟਵਾਓ ਸਿਰੌਂਗ ਕਟਵਾਓ ਸਾਰੀਆਂ ਵੀ ਸਿਰੌਂਗ ਕਟਵਾਓ ਕੱਲਾ ਕੱਲਾ ਲਫ਼ਜ਼ ਇਸ ਨਾਸ਼ਰੀਫ ਦਾ ਸੁਣਨ ਵਾਲਾ ਕਿਉਂਕਿ ਸਾਰੇ ਸੁਣਨ ਵਾਲੇ ਸਰੋਤੇ ਬੈਠੇ ਨੇ ਔਰ ਫਕੀਰ ਲੋਕ ਬੈਠੇ ਨੇ ਸਮਝਦਾਰ ਲੋਕ ਬੈਠੇ ਨੇ ਕਹਿਣ ਦਾ ਭਾਵ ਕਿਉਂਕਿ ਅੱਜ ਕੱਲ ਬਾਬਾ ਜੀ ਟ੍ਰੈਂਡਿੰਗ ਬਹੁਤ ਚੱਲੀ ਆ ਐਜੀ ਫਕੀਰ ਬਣਨਾ ਸੌਖਾ ਹੈ ਫਕੀਰੀ ਤੇ ਚੱਲਣਾ ਬੜਾ ਕਠਨ ਰਸਤਾ ਹੈ ਅੱਜ ਮੈਂ ਜ਼ਿਆਰਤ ਕਰਕੇ ਆਇਆ ਖਵਾਜਾ ਗਰੀਬ ਨਵਾ ਸਰਕਾਰ ਦੇ ਕਦਮਾਂ ਦੇ ਵਿੱਚੋਂ ਆਇਆ ਤੇ ਮੀਰਾ ਸਰਕਾਰ ਦੇ ਦਰਬਾਰ ਦੇ ਵਿੱਚ ਗਿਆ ਤੇ ਉੱਥੇ ਗੱਲਾਂ ਜਿਹੜੀਆਂ ਸੁਣੀਆਂ ਕਿ ਪੀਰ ਦੇ ਲਈ ਕੀ ਕੁਝ ਕਰਨਾ ਪੈਂਦਾ ਜਿਹੜਾ ਆਪਣੇ ਪੀਰ ਦਾ ਹੋ ਜਾਂਦਾ ਨਾ ਤੇ ਫਿਰ ਫਿਰ ਪੀਰ ਦਾ ਕਰਮ ਐਦਾਂ ਦਾ ਹੁੰਦਾ ਹੈ ਫਿਰ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਡੰਕਾ ਵੱਜਦਾ ਹੈ ਕਹਿੰਦੇ ਇਬਾਦਤ ਕਰ ਇਬਾਦਤ ਕਰਨ ਦੇ ਨਾਲ ਗੱਲ ਬਣਦੀ ਹੈ ਕਿਸੇ ਦੀ ਅੱਜ ਬਣਦੀ ਹੈ ਕਿਸੇ ਦੀ ਕੱਲ ਬਣਦੀ ਹੈ ਕਹਿੰਦੇ ਜਰਾ ਗੌਰ ਫਰਮਾਇਓ ਜਬ ਵੀ ਜਬ ਵੀ ਹੱਸਣੇ